ਜੋ ਲੈਂਡ ਪੂਲਿੰਗ ਨੀਤੀ ਪੰਜਾਬ ਸਰਕਾਰ ਵੱਲੋਂ ਲਿਆ ਕੇ ਕਿਸਾਨਾਂ ਦੀ ਜ਼ਮੀਨ ਜਿਹੜੀ ਹਥੇਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਉਹਦੇ ਖਿਲਾਫ ਜਿਹੜਾ ਕੇਐਮਐਮ ਵੱਲੋਂ ਦਿੱਤਾ ਸੱਦਾ ਉਹਦੇ ਤਹਿਤ ਜਿਹੜਾ ਮੋਟਰਸਾਈਕਲ ਮਾਰਚ ਜਿਹੜਾ ਬਹੁਤ ਵੱਡੀ ਪੱਧਰ ਤੇ ਕੱਢ ਰਹੇ ਆਂ ਪਾਲਸੀ ਵਾਪਸ ਕਰਵਾ ਕੇ ਰਹਾਗੇ ਵਾਪੇ ਲਾਗੇ ਕਰਵਾ ਕੇ ਰਹਾਗੇ ਅਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਨੇ ਆਂ ਵੀ ਤੁਰੰਤ ਇਹ ਜਿਹੜੀ ਲੈਂਡ ਪੂਲਿੰਗ ਪਾਲਸੀ ਵਾਪਸ ਲਈ ਜਾਏ ਨਹੀਂ ਤਾਂ ਪੰਜਾਬ ਦੇ ਲੋਕ ਤੁਸੀਂ ਦੇਖੋਗੇ ਅਜ ਇਤਿਹਾਸਕ ਮੋਟਰਸਾਈਕਲ ਮਾਰਛ ਅੰਮ੍ਰਿਤਸਰ ਚ ਹੀ ਹੋਏਗਾ ਮੈਂ ਪੂਰੇ ਪੰਜਾਬ ਚ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣਗੇ ਤੁਹਾਨੂੰ ਆਪਣਾ ਠੁੱਕਿਆ ਚੱਟਣਾ ਪੈਣਾ ਵਾ ਮਾਰ ਸਰਕਾਰ ਮਰਦਾਬਾ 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 ਇਹ ਜ਼ਮੀਨਾਂ ਜਿਹੜੀਆਂ ਵਾ ਕਿਸਾਨੀ ਜਿਹੜੀ ਆ ਜ਼ਮੀਨਾਂ ਦੇ ਨਾਲ ਆ ਤੇ ਸਰਕਾਰ ਜਿਹੜੀ ਆ ਅਰਬਨ ਸਟੇਟਾਂ ਦੇ ਨਾਂ ਦੇ ਉੱਤੇ ਜਿਹੜੀਆਂ ਜ਼ਮੀਨਾਂ ਖੋ ਕੇ ਤੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਲਾਂਭਿਆ ਕਰਨਾ ਚਾਹੁੰਦੀ ਆਉਣ ਵਾਲੇ ਦਿਨਾਂ ਵਿੱਚ ਅੱਜ ਦੇ ਮੋਟਰਸਾਈਕਲ ਮਾਰਚ ਤੋਂ ਬਾਅਦ 20 ਨੂੰ ਜੜਾ ਵਾ ਆਪਾਂ ਲਗਭਗ ਇੱਥੇ ਵੱਡੀ ਮਹਾਂ ਰੈਲੀ ਕਰਾਂਗੇ ਜਲੰਧਰ ਦੇ ਵਿੱਚ ਆ ਰਾਜ ਮੁਲਾਜ਼ਮ ਸਟ੍ਰਾਈਕ ਤੇ ਜਾ ਰਹੇ ਨਰਜੀ ਕਰਨ ਦੇ ਵਿਰੁੱਧ ਉਹਦੀ ਵੀ ਹਮਾਇਤ ਕਰਦੇ ਹੈਗੇ ਆ ਕਾਰਪੋਰੇਟਾਂ ਦੇ ਹਵਾਲੇ ਜਿਹੜੀ ਆ ਜ਼ਮੀਨ ਜਿਹੜੀ ਆ ਕਰਨਾ ਚਾਹੁੰਦੀ ਜਿਹੜਾ ਬਹੁਤ ਹੀ ਕਿਸਾਨਾਂ ਦੇ ਖਿਲਾਫ ਜਿਹੜੀ ਇੱਕ ਸਾਜ਼ਿਸ਼ ਆ ਅੱਜ ਦਾ ਮੋਟਰਸਾਈਕਲ ਮਾਰਚ ਵਿਲੱਖਣ ਹੋਊਗਾ ਸਰਕਾਰ ਦੀਆਂ ਜੜਾ ਹਲਾ ਕੇ ਰੱਖੇਗਾ ਸਰਕਾਰ ਕਹਿੰਦੀ ਆ ਕਿ ਲੈਂਡ ਪੂਲਿੰਗ ਦੇ ਵਿੱਚ ਲਿਆ ਕੇ ਤੇ ਅਸੀਂ 1 ਏਕੜ ਦੇ ਪਿੱਛੇ 1200 ਗਜ ਦੇ ਜਿਹੜੇ ਆ ਪਲਾਟ ਕਿਸਾਨ ਨੂੰ ਦੇਵਾਂਗੇ ਔਰ ਇਹਦੇ ਦੇ ਸਭ ਤੋਂ ਵੱਡੀ ਤਰਾਸ ਦੀ ਇਹ ਆ ਵੀ ਉਹ ਨਾਲ ਸਰਕਾਰ ਨੇ ਦਿੱਤੀ ਵੀ ਇਹ ਵੀ ਬਣਾਈ ਆ ਕਿ ਜੇਕਰ ਤੁਸੀਂ ਉਸ ਪਲਾਟ ਦੇ ਉੱਤੇ ਉਸਾਰੀ ਨਹੀਂ ਕਰਦੇ 500 ਰੁਪਿਆ ਤੁਹਾਨੂੰ ਜੁਰਮਾਨਾ ਵੀ ਲੱਗੂਗਾ ਰੋਜ਼ ਦਾ ਪੰਜਾਬ ਦਾ ਅਰਥਚਾਰਾ ਜੜਾ ਵਾ ਉਹ ਖੇਤੀ ਤੇ ਨਿਰਭਰਿਆ ਔਰ ਜੇ ਖੇਤੀ ਤਬਾਹ ਹੋ ਜੂਗੀ ਪੰਜਾਬ ਦਾ ਅਰਥਚਾਰਾ ਤਬਾਹ ਹੋ ਜਾਊਗਾ ਇਹਨੂੰ ਕੱਲਾ ਕਿਸਾਨਾਂ ਦਾ ਮਸਲਾ ਨਾ ਸਮਝਿਆ ਜਾਵੇ ਮਜ਼ਦੂਰ ਵੀ ਨਾਲ ਉੱਜੜਨੇ ਹੈਗੇ ਨੇ ਛੋਟਾ ਲਘੂ ਉਦਯੋਗ ਵੀ ਸਰਕਾਰ ਮਾਰ ਰਹੀ ਆ ਆਨਲਾਈਨ ਵਪਾਰ ਦੁਕਾਨਾਂ ਨੂੰ ਖਾ ਰਿਹਾ ਵੱਡੇ ਸ਼ਾਪਿੰਗ ਮਾਲ ਦੁਕਾਨਾਂ ਨੂੰ ਖਾ ਰਹੇ ਆ ਹਮਲਾ ਪੂਰੇ ਪੰਜਾਬੀਆਂ ਤੇ ਆ ਓਕੇ ਹਾਂਜੀ ਆਪਣਾ ਨਾਮ ਦੱਸ ਦਿਓ ਜਿਹੜਾ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ ਕੀ ਕਰ ਰਹੇ ਹੋ ਮੇਰਾ ਨਾਮ ਗੁਰਵਜਨ ਸਿੰਘ ਚੱਬਾ ਜੀ ਅੱਜ ਅਸੀਂ ਜੋ ਲੈਂਡ ਪੂਲਿੰਗ ਨੀਤੀ ਪੰਜਾਬ ਸਰਕਾਰ ਵੱਲੋਂ ਲਿਆ ਕੇ ਕਿਸਾਨਾਂ ਦੀ ਜ਼ਮੀਨ ਜਿਹੜੀ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਉਹਦੇ ਖਿਲਾਫ ਜਿਹੜਾ ਕੇਐਮਐਮਓ ਦਿੱਤਾ ਸੱਦਾ ਉਹਦੇ ਤਹਿਤ ਜਿਹੜਾ ਮੋਟਰਸਾਈਕਲ ਮਾਰਚ ਜਿਹੜਾ ਬਹੁਤ ਵੱਡੀ ਪੱਧਰ ਤੇ ਖੜ ਰਹੇ ਆ ਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ ਜੰਡਿਆਲਾ ਗੁਰੂ ਦਾਣਾ ਮੰਡੀ ਤੋਂ ਜਿਹੜਾ ਮੋਟਰਸਾਈਕਲ ਮਾਰਚ ਆ ਉਹ ਸਾਡੇ ਜੰਡਿਆਲਾ ਗੁਰੂ ਦੇ ਚਾਵਾ ਚਾਰੇ ਪਿੰਡਾਂ ਦੇ ਵਿੱਚ ਦੀ ਹੋ ਕੇ ਇੱਥੇ 골ਡਨ ਜਿਹੜਾ ਪਹੁੰਚੇਗਾ ਇੱਥੋਂ ਸਿੱਧਾ ਸ਼ਾਮ ਸਿੰਘ ਟਾਰੀ ਚੌਕ ਇੰਡੀਆ ਗੇਟ ਪਹੁੰਚੇਗਾ ਇਥੋਂ ਰਾਮ ਤੀਰਥ ਹੁੰਦਾ ਆ ਪੀੜਿਤ ਪਿੰਡਾਂ ਦੇ ਵਿੱਚ ਦੀ ਹੋ ਕੇ ਲੋਕਾਂ ਨੂੰ ਜਾਗਰਤ ਕਰਦਾ ਹੋਇਆ ਲੋਕਾਂ ਨੂੰ ਜਗਾ ਕੇ ਤੇ ਰਾਜਾ ਸਾਸੀ ਦੀ ਤਰਫ ਜਿਹੜਾ ਵਾ ਉਹ ਜਾਊਗਾ ਤੇ ਪੂਰੀ ਤਰ੍ਹਾਂ ਜਿਹੜਾ ਵਾ ਮੋਟਰਸਾਈਕਲ ਮਾਰਚ ਆ ਬਹੁਤ ਵੱਡਾ ਦੇ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਜਿਹੜਾ ਵਾ ਹੈਗਾ ਕਿਉਂਕਿ ਇਹ ਜ਼ਮੀਨਾਂ ਜਿਹੜੀਆਂ ਵਾ ਕਿਸਾਨੀ ਜਿਹੜੀ ਆ ਜ਼ਮੀਨਾਂ ਦੇ ਨਾਲ ਆ ਤੇ ਸਰਕਾਰ ਜਿਹੜੀ ਆ ਅਰਬਨ ਸਟੇਟਾਂ ਦੇ ਨਾਂ ਦੇ ਉੱਤੇ ਜਿਹੜੀਆਂ ਜ਼ਮੀਨਾਂ ਖੋ ਕੇ ਤੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਲਾਂਭੇ ਕਰਨਾ ਚਾਹੀਦੀ ਕਾਰਪੋਰੇਟਾਂ ਦੇ ਹਵਾਲੇ ਜਿਹੜੀ ਆ ਜ਼ਮੀਨ ਜਿਹੜੀ ਆ ਕਰਨਾ ਚਾਹੀਦੀ ਜਿਹੜਾ ਬਹੁਤ ਹੀ ਕਿਸਾਨਾਂ ਦੇ ਖਿਲਾਫ ਜਿਹੜੀ ਇੱਕ ਸਾਜ਼ਿਸ਼ ਆ ਉਹਨੂੰ ਕਦਾਚਿਤ ਵੀ ਅਸੀਂ ਜਿਹੜਾ ਬਰਦਾਸ਼ਤ ਨਹੀਂ ਕਰਾਂ ਕਿਉਂਕਿ ਸਰਕਾਰ ਕਹਿੰਦੀ ਆ ਕਿ ਲੈਂਡ ਪੂਲਕ ਦੇ ਵਿੱਚ ਲਿਆ ਕੇ ਤੇ ਅਸੀਂ 1 ਏਕੜ ਦੇ ਪਿੱਛੇ 1200 ਗਾਜ ਦੇ ਜਿਹੜੇ ਆ ਪਲਾਟ ਕਿਸਾਨ ਨੂੰ ਦੇਵਾਂਗੇ ਔਰ ਇਹਦੇ ਸਭ ਤੋਂ ਵੱਡੀ ਤਰਾਸ ਦੀ ਇਹ ਆ ਵੀ ਉਹ ਇਨਾਲ ਸਰਕਾਰ ਨੇ ਦਿੱਤੀ ਇਹ ਵੀ ਬਣਾਈ ਆ ਕਿ ਜੇਕਰ ਤੁਸੀਂ ਉਸ ਪਲਾਟ ਦੇ ਉੱਤੇ ਉਸਾਰੀ ਨਹੀਂ ਕਰਦੇ 500 ਰੁਪਿਆ ਤੁਹਾਨੂੰ ਜੁਰਮਾਨਾ ਵੀ ਲੱਗੂਗਾ ਰੋਜ਼ ਦਾ ਤੇ ਇਹਦੇ ਨਾਲ ਜਿਹੜਾ ਵਾ 1 ਕਰੋੜ ਤੋਂ 2 ਕਰੋੜ ਰੁਪਿਆ ਇੱਕ ਕਿੱਲੇ ਮਗਰ ਪ੍ਰਤੀ ਜਿਹੜਾ ਵਾ ਡਵੈਲਪਮੈਂਟ ਦਾ ਜਿਹੜਾ ਕਿਸਾਨਾਂ ਕੋਲ ਲਿਆ ਜਾਊਗਾ ਅਸੀਂ ਕਹਿੰਦੇ ਜਦੋਂ ਸਾਡੇ ਕੋ ਆਪਣਾ ਜਦੋਂ ਸਾਡੇ ਕੋ ਜਮੀਨ ਹੀ ਨਹੀਂ ਰਹੀ ਸਾਡੇ ਕੋ ਆਮਦਨ ਦਾ ਸਰੋਤ ਹੀ ਨਹੀਂ ਨਾਲੇ ਸਾਡੀ ਤੁਸੀਂ ਜਮੀਨ ਲੈ ਲਈ ਨਾਲੇ ਤੁਸੀਂ ਸਾਡੇ ਕੋ ਉਲਟਾ ਪੈਸੇ ਲਓਗੇ ਅਸੀਂ ਜਮੀਨ ਦੇਣ ਨੂੰ ਤਿਆਰ ਹੀ ਨਹੀਂਗੇ ਅਸੀਂ ਆਪਣੀ ਖੇਤੀ ਕਰਕੇ ਤੇ ਆਪਣਾ ਪਰਿਵਾਰ ਪਾਲ ਰਹੇ ਹਾਂ ਖੇਤੀ ਸਾਡੀ ਜਿਹੜੀ ਆ ਇੱਕ ਪ੍ਰਮੁੱਖ ਕਿੱਤਾ ਵਾ ਇਸ ਕਰਕੇ ਸਰਕਾਰ ਦੀਆਂ ਨੀਤੀਆਂ ਪਾਲਿਸਾਂ ਨੂੰ ਪਤਾ ਚਿਤ ਵੀ ਅਸੀਂ ਬਰਦਾਸ਼ਤ ਨਹੀਂ ਲਿਆ ਆਪਣਾ ਬਰਦਾਸ਼ਤ ਨਹੀਂ ਕਰਾਂਗੇ ਸਰਕਾਰ ਵੱਖ-ਵੱਖ ਤਰ੍ਹਾਂ ਜਿ ਤਰ੍ਹਾਂ ਉਹ ਨਾਲ ਇਹ ਤੇ ਬਿਜਲੀ ਬੋਰ ਦਾ ਨਿਜੀਕਰਨ ਕਰਕੇ ਭਾਰਤ ਮਾਲਾ ਪ੍ਰੋਜੈਕਟ ਕੱਢ ਕੇ ਕਿਸਾਨਾਂ ਦੀਆਂ ਜ਼ਮੀਨਾਂ ਉਰਚ ਬਹੁਤ ਵੱਡੇ ਪੱਧਰ ਤੇ ਜਿਹੜੀ ਹੋ ਰਹੀ ਆ ਇਸ ਵੇਲੇ ਲੈਂਡ ਪੂਲਿੰਗ ਦੇ ਵਿੱਚ 65531 ਏਕੜ ਜਿਹੜੀ ਜ਼ਮੀਨ ਪੰਜਾਬ ਦੀ ਜਿਹੜੀ ਐਕਵਾਇਰ ਕਰ ਰਹੀ ਆ ਜਿਹਦੇ ਨਾਲ ਬਹੁਤ ਵੱਡਾ ਜਿਹੜਾ ਅਸਰ ਪੈਣ ਵਾਲਾ ਵਾ ਕਿਸਾਨਾਂ ਦੇਤੇ ਮਜ਼ਦੂਰਾਂ ਦੇ ਉਤੇ ਦੁਕਾਨਦਾਰਾਂ ਦੇ ਉਤੇ ਆਮ ਲੋਕਾਂ ਦੇ ਪਊਗਾ ਜਿਹਦੇ ਜਿਹੜਾ ਕਦੀ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਹਾਂ ਇਹ ਤੋਂ ਬਾਅਦ ਅਸੀਂ ਜਿਹੜਾ ਵਾਕਿਆਨਮ ਦੇ ਸੱਦੇ ਦੇ ਜ਼ਿਲੰਦਰ ਦੇ ਕੁੱਕੜ ਪਿੰਡ ਦੇ ਵਿੱਚ ਆਪਾਂ ਬਹੁਤ ਵੱਡੀ ਜਿਹੜੀ ਆ ਲੱਖਾਂ ਦੀ ਰੈਲੀ ਕਰ ਰਹੇ ਆ ਜਿਹੜੀ ਲੈਂਡ ਪੂਲਿੰਗ ਦੇ ਖਿਲਾਫ ਹੋਊਗੀ ਤੇ ਹੋਰ ਬਿਜਲੀ ਨਾਲ ਸੰਬੰਧਿਤ ਜਿਹੜਾ ਨਿਜੀਕਰਨ ਦੀ ਨੀਤੀ ਉਹਦੇ ਖਿਲਾਫ ਹੋਊਗੀ ਜਿਹਨੂੰ ਸਰਕਾਰ ਨੂੰ ਜਿਹੜਾ ਦੱਸ ਦਿਆਂਗੇ ਵੀ ਕੰਨ ਤੇ ਪੜਿਆ ਜਿਹੜਾ ਵਾ ਲਿਖਲਾ ਲਿਖਿਆ ਜਿਹੜਾ ਪੜਲਾ ਕਿਉਂਕਿ ਕਿਸਾਨ ਤੇ ਮਜ਼ਦੂਰ ਤੇ ਆਮ ਲੋਕ ਜਿਹੜੇ ਆ ਬਿਲਕੁਲ ਉਹ ਤੇਰੀ ਨੀਤੀ ਜਿਹੜੀ ਪ੍ਰਵਾਨ ਨਹੀਂ ਕਰਦੇ ਹਾਈ ਕੋਰਟ ਨੇ ਜਿਹੜਾ ਸਟੇ ਦਿੱਤਾ ਕਿ ਆ ਫਿਰ ਵੀ ਕੀ ਲੱਗਦਾ ਕਿ ਸਰਕਾਰ ਕੋਈ ਨਹੀਂ ਮੰਨਦੀ ਦੇਖੋ ਜੀ ਸਾਡਾ ਤੇ ਹਾਈ ਕੋਰਟ ਨੇ ਜੋ ਸਟੇ ਲਾਇਆ ਵਾ ਉਹ ਉਹ ਸਾਨੂੰ ਵੀ ਪਤਾ ਲੱਗਾ ਲਿਆ ਪਰ ਇਹ ਸਟੇ ਦੇ ਬਾਵਜੂਦ ਜਿਹੜਾ ਵਾ ਅਸੀਂ ਸੰਘਰਸ਼ ਨੂੰ ਕਦੇ ਵੀ ਮੱਠਾ ਨਹੀਂ ਪੈਣਦਾ ਕਿ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗੇ ਵੀ ਕਦੇ ਵੀ ਸੰਘਰਸ਼ ਨੂੰ ਜਿਹੜਾ ਵਾ ਤੁਸੀਂ ਢਿੱਲਾ ਨਾ ਪੈਣ ਦਿਓ ਜਿੰਨਾ ਸੰਘਰਸ਼ ਅਸੀਂ ਤੇਜ਼ ਕਰਾਂਗੇ ਉਹਨਿਆਂ ਸਾਡੀਆਂ ਜਿਹੜੀਆਂ ਮਸਲਿਆਂ ਦਾ ਹੱਲ ਛੇਤੀ ਹੋਊਗਾ ਤੇ ਭਾਈ ਕੀ ਲੱਗਦਾ ਕਿ ਦੂਤੀ ਜੇ ਇੱਕ ਹੋਰ ਦਿੱਲੀ ਤੋਂ ਪੁਰਖ ਕਿਸਾਨ ਜਥੇਬੰਦੀ ਡੱਲੇਵਾਲ ਜੀ ਦੀ ਉਹਨਾਂ ਨਾਲ 16 ਤਰੀਕ ਨੂੰ ਦਰਯਾਦਾਲਾ ਮੀਟਿੰਗ ਕੀਤੀ ਹੈ 25 ਤਰੀਕ ਨੂੰ ਦਿੱਲੀ ਵਿੱਚ ਮਹਾ ਪੰਚਾਇਤ ਕੀਤੀ ਜਾ ਰਹੀ ਹੈ ਤੁਸੀਂ ਜਥੇਬੰਦੀ ਇਕੱਠੀਆਂ ਕਿਉਂ ਨਹੀਂ ਹੋ ਦੇਖੋ ਜੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਦਿਸਣਗੀਆਂ ਅਸੀਂ ਐਸਕੇਮ ਨੂੰ ਵੀ ਜਿਹੜੀ ਚਿੱਠੀ ਲਿਖੀ ਆ ਔਰ ਆ ਜਿਹੜੀ ਰੈਲੀ ਕਰਦਾ ਵਾ ਹਰ ਇੱਕ ਮੋਰਚਾ ਜਿਹੜਾ ਵਾ ਹਰ ਇੱਕ ਜਿਹੜੀ ਆ ਜਥੇਬੰਦੀਆ ਇਸ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਜਿਹੜਾ ਵਾ ਆਪਣੇ ਆਪਣੇ ਤਰੀਕੇ ਨਾਲ ਹਰ ਕੋਈ ਜਿਹੜਾ ਵਾ ਰੋਸ ਪ੍ਰਗਟਾ ਰਿਹਾ ਵਾ ਕੋਈ ਰੋਸ ਪ੍ਰਦਰਸ਼ਨ ਕਰ ਰਿਹਾ ਵਾ ਉਸੇ ਨੀਤੀ ਦਾ ਸਾਰੇ ਜਿਹੜੇ ਕਰ ਰਹੇ ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੰਜਾਬ ਦੀਆਂ ਕੇਐਮਐਮ ਨਾਲ ਜੁੜੀਆਂ ਹੋਈਆਂ ਤਮਾਮ ਜਥੇਆਂ ਜਿਹੜਾ ਕੇਐਮਐਮ ਪੰਜਾਬ ਆ ਉਦੇ ਵੱਲੋਂ ਮੋਟਰਸਾਈਕਲ ਮਾਰਚ ਦਾ ਸੱਦਾ ਵਾ ਕਿਸਾਨ ਮਜ਼ਦੂਰ ਸ਼ਗਰਸ਼ ਕਮੇਟੀ ਹੀ ਅੱਜ ਲਗਭਗ 15 ਜ਼ਿਲ੍ਹਿਆਂ 'ਚ ਮੋਟਰਸਾਈਕਲ ਮਾਰਚ ਕਰ ਰਹੀ ਹੈ ਉਦਾਂ ਕੈਮਪ ਦੀਆਂ ਸਾਰੀਆਂ ਜਥੇਬੰਦੀਆਂ ਪੂਰੇ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਵਿੱਚ ਪ੍ਰੋਗਰਾਮ ਕਰਨਗੀਆਂ ਜਿਹੜਾ ਅੱਜ ਅਸੀਂ ਮੰਡੀ 'ਚ ਇਕੱਠੇ ਹੋਏ ਹਾਂ ਇਹ ਲੈਂਡ ਪੂਲਿੰਗ ਪਾਲਿਸੀ ਵਿਰੋਧ ਜਿਹੜਾ ਵਾ ਸਾਡਾ ਅੱਜ ਦਾ ਮਾਰਚ ਆ ਔਰ ਬਿਜਲੀ ਬੋਰਡ ਦੇ ਨਿੱਜੀਕਰਨ ਚੇਪਾਲੇ ਮੀਟਰਾਂ ਦੇ ਵਿਰੋਧ ਵਿੱਚ ਔਰ ਇਹ ਅੱਜ ਇਥੋਂ ਸ਼ੁਰੂ ਕਰਕੇ ਅਸੀਂ ਨਵਾ ਕੋਟ ਰਾਜੇਵਾਲ ਮਾਨਾਂਵਾਲਾ ਨਿਜਰਪੁਰਾ ਚਾਰ ਪਿੰਡ ਹੈਗੇ ਉਦੋਂ ਦਾ 골ਡਨ 게ਟ 골ਡਨ 게ਟ ਤੋਂ ਗਾਂ ਅੰਮ੍ਰਿਤਸਰ ਨੰਗਦੇ ਹੋਏ ਸ਼ਾਮ ਸਿੰਘ ਟਾਰੀ ਚੌਂਕ ਤੇ ਫਿਰ ਰਾਮਤੀ ਸਰੂਟ ਤੋਂ ਅੱਗੇ ਜਾਵਾਂਗੇ ਰਾਮਤੀ ਤੇ ਲਗਭਗ 11:00 ਵਜੇ ਪਹੁੰਚਾਂਗੇ ਅਸੀਂ ਉਦੋਂ ਦਾ ਕੋਟਲਾ ਡੂਮ ਬਲਗਣ ਚੈਨਪੁਰ ਚੰਜੋਟੀ ਟੋਲੇ ਨੰਗਲ ਲਦੇਵ ਅਦਲੀਆਲ ਰਾਣੇਵਾਲੀ ਬਲ ਸਿਕੰਦਰ ਤੇ ਰਾਜਾ ਸਾਸੀ ਇਹਨਾਂ ਪਿੰਡਾਂ ਦੀ ਜਿਹੜੀ ਲਗਭਗ 15 ਪਿੰਡਾਂ ਦੀ ਜ਼ਮੀਨ ਆਈ ਹੋਈ ਆ ਉਹਦੇ ਵਿੱਚ ਅੱਜ ਮਾਰਚ ਆ ਅਰਸੀਂ ਭਗਵੰਤਮਾਨ ਸਰਕਾਰ ਨੂੰ ਕਹਿੰਨੇ ਆ ਵੀ ਤੁਰੰਤ ਇਹ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਏ ਨਹੀਂ ਤਾਂ ਪੰਜਾਬ ਦੇ ਲੋਕ ਤੁਸੀਂ ਦੇਖੋਗੇ ਅਜ ਇਤਿਹਾਸਕ ਮੋਟਰਸਾਈਕਲ ਮਾਰਚ ਅੰਮ੍ਰਿਤਸਰ ਚ ਹੀ ਹੋਏਗਾ ਮੈਂ ਪੂਰੇ ਪੰਜਾਬ ਚ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣਗੇ ਤੁਹਾਨੂੰ ਆਪਣਾ ਥੁੱਕਿਆ ਚੱਟਣਾ ਪੈਣਾ ਵਾ ਇਸ ਤੋਂ ਪਹਿਲੋ ਕਿ ਤੁਸੀਂ ਟਕਰਾਓ ਕਿਸਾਨਾਂ ਨਾਲ ਔਰ ਆਉਣ ਵਾਲੇ ਦਿਨਾਂ ਵਿੱਚ ਅੱਜ ਦੇ ਮੋਟਰਸਾਈਕਲ ਮਾਰਚ ਤੋਂ ਬਾਅਦ 20 ਨੂੰ ਜੜਾਵਾ ਆਪਾਂ ਲਗਭਗ ਇੱਥੇ ਵੱਡੀ ਮਹਾਂ ਰੈਲੀ ਕਰਾਂਗੇ ਜਲੰਧਰ ਦੇ ਵਿੱਚ ਆ ਰਾਜ ਮੁਲਾਜ਼ਮ ਸਟ੍ਰਾਈਕ ਤੇ ਜਾ ਰਹੇ ਨਿਰਜੀ ਕਰਨ ਦੇ ਵਿਰੁੱਧ ਉਹਦੀ ਵੀ ਹਮਾਇਤ ਕਰਦੇ ਹੈਗੇ ਆ ਤਾਂ ਇਸ ਕਰਕੇ ਅੱਜ ਦਾ ਮੋਟਰਸਾਈਕਲ ਮਾਰਚ ਵਿਲੱਖਣ ਹੋਊਗਾ ਸਰਕਾਰ ਦੀਆਂ ਜੜਾ ਹਿਲਾ ਕੇ ਰੱਖ ਦੂਗਾ ਆ ਲੱਗਦਾ ਨਹੀਂ ਕਿ ਲੈਂਡ ਪੂਲਿੰਗ ਐਕਟ ਲਿਆਉਣ ਦੇ ਨਾਲ ਕਿਸਾਨੀ ਜਿਹੜੀ ਆ ਉਹ ਖਤਮ ਹੋ ਰਹੀ ਹੈ ਬਿਲਕੁਲ ਪੰਜਾਬ ਦਾ ਅਰਥਚਾਰਾ ਜੜਾਵਾ ਉਹ ਖੇਤੀ ਤੇ ਨਿਰਭਰ ਆ ਔਰ ਜੇ ਖੇਤੀ ਤਬਾਹ ਹੋ ਜੂਗੀ ਪੰਜਾਬ ਦਾ ਅਰਧਚਾਰਾ ਤਬਾਹ ਹੋ ਜਾਊਗਾ ਇਹਨੂੰ ਕੱਲਾ ਕਿਸਾਨਾਂ ਦਾ ਮਸਲਾ ਨਾ ਸਮਝਿਆ ਜਾਵੇ ਮਜ਼ਦੂਰ ਵੀ ਨਾਲ ਉਜੜਨੇ ਹੈਗੇ ਨੇ ਛੋਟਾ ਲਘੂ ਉਦਯੋਗ ਵੀ ਸਰਕਾਰ ਮਾਰ ਰਹੀ ਆ ਆਨਲਾਈਨ ਵਪਾਰ ਦੁਕਾਨਾਂ ਨੂੰ ਖਾ ਰਿਹਾ ਵੱਡੇ ਸ਼ਾਪਿੰਗ ਮਾਲ ਦੁਕਾਨਾਂ ਨੂੰ ਖਾ ਰਹੇ ਆ ਹਮਲਾ ਪੂਰੇ ਪੰਜਾਬੀਆਂ ਤੇ ਆ ਤੇ ਪੂਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਹਦੇ ਖਿਲਾਫ ਅੰਦੋਲਨ ਕਰਨਾ ਚਾਹੀਦਾ ਲੈਂਡ ਪੂਲਿੰਗ ਐਕਟ ਜਿਹੜਾ ਵਾ ਉਹ ਹਾਈ ਕੋਰਟ ਵੱਲੋਂ ਜਿਹੜਾ ਵਾ ਸਟੇ ਦਿੱਤਾ ਗਿਆ ਕੀ ਕਹਿਣਾ ਮੈਨੂੰ ਲੱਗਦਾ ਇੱਧਰ ਨਹੀਂ ਦੇਖਣਾ ਚਾਹੀਦਾ ਹਾਈ ਕੋਰਟ ਕੱਲ ਨੂੰ ਸਟੇ ਚੱਕ ਵੀ ਸਕਦਾ ਸਾਨੂੰ ਆਪਣੀ ਲੋਕ ਸ਼ਕਤੀ ਤੇ ਲੋਕ ਅਦਾਲਤ ਤੇ ਯਕੀਨ ਕਰਨਾ ਚਾਹੀਦਾ ਜਿਹੜਾ ਜਿੰਨਾ ਚਿਰ ਸਰਕਾਰ ਲੈਂਡ ਪੂਲਿੰਗ ਪਾਲਿਸੀ ਵਾਪਸ ਨਹੀਂ ਲੈਂਦੀ ਉਹਨਾਂ ਚ ਰੰਦੋਲਨ ਜਾਰੀ ਰੱਖਣਾ ਚਾਹੀਦਾ